ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ, ਆਪਦੀ ਘਰ ਦੀ ਤਿਜੋਰੀ ਦੇ ਵਿੱਚ ਇਹ ਚੀਜ਼ਾਂ ਤੁਸੀਂ ਰੱਖ ਦਿਓ। ਤੁਸੀਂ ਦੇਖੋ, ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਹੋਣਗੀਆਂ। ਤਿਜੋਰੀ ਤੁਹਾਡੀ ਹਮੇਸ਼ਾ ਪੈਸਿਆਂ ਨਾਲ ਭਰੀ ਰਹੂਗੀ ਤੇ ਤੁਹਾਡੇ ਸਿਰ ਕਰਜ਼ਾ ਉਹ ਵੀ ਖਤਮ ਹੋਊਗਾ। ਜੋ ਕੋਈ ਕੀਤਾ ਕਰਾਇਆ, ਕੋਈ ਦੁਸ਼ਮਣਾਂ ਦਾ ਵੇਖ, ਕੋਈ ਕਰਿਆ ਕਰਾਇਆ, ਕੋਈ ਜਾਦੂ ਦਾ ਅਸਰ ਹੈ, ਉਹ ਵੀ ਸਭ ਖਤਮ ਹੋ ਜਾਊਗਾ ਜੀ। ਤੇ ਆਪਾਂ ਕਈ ਵਾਰ ਕੀ ਹੁੰਦਾ ਨਾ ਜੀ, ਗਰੀਬੀ ਪਿੱਛਾ ਨਹੀਂ ਛੱਡਦੀ, ਗਰੀਬੀ ਆਪਣੀ ਪਿੱਛਾ ਨਹੀਂ ਛੱਡਦੀ ਆਪਾਂ ਨੂੰ। ਜੇ ਆਪਾਂ ਇਹ ਉਪਾਅ ਆਪਾਂ ਕਰ ਲਈਏ 25-30 ਦਿਨਾਂ ਦੇ ਵਿੱਚ ਵਿੱਚ, ਮੈਂ ਤੁਹਾਡੇ ਨਾਲ ਗਰੰਟੀ ਕਰਦੀ ਹਾਂ ਵੀ ਤੁਹਾਨੂੰ ਅਸਰ ਹੋਊਗਾ ਹੀ ਹੋਊਗਾ, ਫਾਇਦਾ ਹੋਊਗਾ ਹੀ ਹੋਊਗਾ। ਤੁਸੀਂ ਬਸ ਇੱਕ ਕਪੂਰ ਦਾ ਹੀ ਉਪਾਅ ਹੈ ਜੀ। ਤੇ ਆਪਾਂ ਇਹ ਜਿਹੜਾ ਕਪੂਰ ਹੈ ਜੀ, ਭਾਰਤੀ ਸੰਸਕ੍ਰਿਤੀ ਵਿੱਚ ਇੱਕ ਸ਼ਕਤੀਸ਼ਾਲੀ ਅਤੇ ਪਵਿੱਤਰ ਵਸਤੂ ਹੈ, ਜਿਸ ਦਾ ਉਪਯੋਗ ਵੇਖ ਪੂਜਾ ਪਾਠ 'ਚ ਸਮੱਗਰੀ 'ਚ ਕੀਤਾ ਜਾਂਦਾ ਹੈਗਾ, ਜਲਾਇਆ ਜਾਂਦਾ ਹੈਗਾ। ਜਿਹੜੀ ਆਪਾਂ ਸੁੱਕੀ ਸਮੱਗਰੀ ਧੂਪ ਲੈ ਕੇ ਆਉਂਦੇ, ਉਹਦੇ ਵਿੱਚ ਵੀ ਕਪੂਰ ਦਾ ਹੁੰਦਾ ਵਿੱਚ ਬੂਰਾ। ਤੇ ਆਪਾਂ ਜੋ ਅਗਰਬੱਤੀਆਂ ਇਹ ਵੇਖੇ ਵੀ ਕਪੂਰ ਦੀਆਂ ਹੁੰਦੀਆਂ। ਬਾਕੀ ਕਪੂਰ ਦਾ ਜਲਾਉਣ ਨਾਲ ਜਿਹੜੀ ਨਕਾਰਾਤਮਕ ਊਰਜਾ ਹੁੰਦੀ ਉਹ ਖਤਮ ਹੋ ਜਾਂਦੀ ਹੈ, ਜਿਹੜੀ ਸਕਾਰਾਤਮਕ ਊਰਜਾ ਹੁੰਦੀ ਹੈ ਉਹ ਉਹਦੇ ਵਿੱਚ ਬਦਲ ਜਾਂਦੀ ਹੈ। ਨਕਾਰਾਤਮਕ ਜਦੋਂ ਆਪਾਂ ਕਪੂਰ ਨੂੰ ਜਲਾ ਦਿੰਦੇ ਹਾਂ, ਜਿਹੜੀ ਨੈਗੇਟਿਵ ਐਨਰਜੀ ਹੈ ਉਹ ਪੋਜ਼ੀਟਿਵ ਐਨਰਜੀ 'ਚ ਬਦਲ ਜਾਂਦੀ ਹੈ। ਆਪਣਾ ਮਨ ਵੀ ਸਾਡੀ ਪੋਜ਼ੀਟਿਵ ਹੋ ਜਾਂਦਾ ਤੇ ਦੁਸ਼ਮਣਾਂ ਤੋਂ ਆਪਾਂ ਨੂੰ ਇਹ ਬਹੁਤ ਮੁਕਤੀ ਦਵਾਉਂਦਾ। ਜੋ ਵੀ ਆਪਾਂ ਦੁਸ਼ਮਣਾਂ ਲਈ ਕੋਈ ਹੋਰ ਉਪਾਅ ਕਰਦੇ ਹਾਂ, ਉੱਥੇ ਆਪਾਂ ਕਪੂਰ ਦਾ ਉਪਾਅ ਬਹੁਤ ਕਾਰਗਰ ਮੰਨਿਆ ਗਿਆ। ਦੁਸ਼ਮਣ ਆ, ਇਹ ਦੂਰ ਹੋ ਜਾਂਦੇ ਆ। ਇੱਕ ਵੇਖ ਜਿਹੜਾ ਦੁਸ਼ਮਣ ਹੁੰਦੇ ਆ, ਇੱਕ ਤਾਂ ਹੁੰਦੇ ਆ ਸਾਹਮਣੇ ਦੁਸ਼ਮਣ, ਉਹ ਓਨਾ ਖਤਰਨਾਕ ਨਹੀਂ ਹੁੰਦਾ। ਜਿਹੜਾ ਪਿੱਠ ਪਿੱਛੇ ਦੁਸ਼ਮਣ ਹੁੰਦੇ ਆ ਨਾ ਜੀ, ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਹੈਗੇ। ਉਹ ਖਤਰਨਾਕ ਹੁੰਦੇ, ਉਹ ਹਮੇਸ਼ਾ ਆਪਾਂ ਨੂੰ ਇਹ ਸੋਚਦੇ ਰਹਿੰਦੇ ਆ ਵੀ ਕਿਵੇਂ ਨਾ ਕਿਵੇਂ ਇਹਨੂੰ ਪਿੱਛੇ ਸਿੱਟੀਏ, ਕਿਵੇਂ ਨਾ ਕਿਵੇਂ ਇਹਦੇ ਵੀ ਮਾੜਾ ਸੋਚਦੇ ਰਹਿੰਦੇ ਆ, ਇਹਦਾ ਨੁਕਸਾਨ ਹੋਵੇ, ਇਹਦੇ ਪੈਸੇ ਦਾ ਨੁਕਸਾਨ ਹੋਵੇ, ਇਹਨੂੰ ਕਿਵੇਂ ਨਾ ਕਿਵੇਂ ਇਹ ਪਿਛਾਂਹ ਨੂੰ ਜਾਵੇ, ਅੱਗੇ ਨਾ ਕਰੇ। ਉਹ ਆਪਣੀ ਜਾਣੀ ਤਰੱਕੀ ਤੋਂ ਜਲਦੇ ਰਹਿੰਦੇ ਆ, ਆਪਣੀ ਸਫਲਤਾ ਤੋਂ। ਇਹ ਸਾਰਿਆਂ ਨਾਲੋਂ ਜ਼ਿਆਦਾ ਬੁਰਾ ਹੁੰਦਾ। ਇੱਥੇ ਕੀ ਹੁੰਦਾ, ਜਦੋਂ ਅਗਲਾ ਸਾਰਾ ਦਿਨ ਆਪਣੇ ਬਾਰੇ ਮਾੜਾ ਸੋਚੀ ਜਾਂਦਾ, ਫਿਰ ਕੋਈ ਇਸ ਤਰ੍ਹਾਂ ਦਾ ਆਪਾਂ ਨਜ਼ਰ ਦੋਸ਼, ਕੋਈ ਇਸ ਤਰ੍ਹਾਂ ਦਾ ਦੋਸ਼ ਲੱਗ ਜਾਂਦਾ ਜੋ ਆਪਣਾ ਤੋਂ ਛੇਤੀ ਛੇਤੀ ਫਿਰ ਉਹ ਜਾਂਦਾ ਨਹੀਂ, ਫਿਰ ਉਹ ਆਪਣਾ ਨਫਾ ਨੁਕਸਾਨ ਬਹੁਤ ਕਰਦਾ ਹੈਗਾ। ਫਿਰ ਉਹਨਾਂ ਵਿੱਚ ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹ 'ਚ ਨਫਾ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ। ਵਪਾਰ 'ਚ ਘਾਟਾ ਪੈਣ ਲੱਗ ਜਾਂਦਾ, ਘਰ 'ਚ ਕੋਈ ਵੀ ਚੀਜ਼ ਸਹੀ ਨਹੀਂ ਹੁੰਦੀ, ਜ਼ਿਆਦਾਤਰ ਪੈਸਾ ਬਿਮਾਰੀਆਂ 'ਤੇ ਲੱਗ ਜਾਂਦਾ। ਜੋ ਵੀ ਪੈਸਾ ਹੁੰਦਾ ਘਰ ਦੇ ਵਿੱਚ ਖੜ੍ਹਦਾ ਨਹੀਂ, ਆਉਂਦਾ ਪਿੱਛੋਂ ਪਹਿਲਾਂ ਬਿਮਾਰੀਆਂ 'ਤੇ, ਮਾੜੇ ਥਾਵਾਂ 'ਤੇ ਪੈਸੇ ਨੇ ਲੱਗੀ ਜਾਣਾ। ਉਹ ਹੁੰਦਾ ਜੀ ਨਜ਼ਰ ਦਾ ਦੋਸ਼, ਜੋ ਆਪਣੇ ਦੁਸ਼ਮਣ ਸਾਰਾ ਦਿਨ ਆਪਣੇ ਬਾਰੇ ਮਾੜਾ ਸੋਚਦੇ, ਕਿਉਂਕਿ ਅੱਜ ਸਮਾਂ ਹੀ ਇਹੋ ਜਿਹਾ, ਕੋਈ ਕਿਸੇ ਨੂੰ ਅੱਗੇ ਵਧਦਾ ਦੇਖ ਕੇ ਕੋਈ ਨਹੀਂ ਹੈਗਾ, ਸਾਰਾ ਦਿਨ ਸਾੜਾ ਹੀ ਕਰਦੇ ਆ ਵੀ ਅੱਗੇ ਵਧਦਾ ਦੇਖ ਕੇ ਕੋਈ ਖੁਸ਼ ਨਹੀਂ ਹੁੰਦਾ। ਅਗਲਾ ਮਾੜਾ ਹੀ ਸੋਚਦਾ ਵੀ ਇਹ ਤਰੱਕੀ ਕਿਉਂ ਕਰਦਾ, ਇਹ ਸਫਲਤਾ ਕਿਉਂ ਕਰਦਾ, ਇਹ ਸੌਖਾ ਕਿਉਂ ਆ। ਇਹਦੇ ਲਈ ਜੀ ਜਿਹੜਾ ਇਹ ਸਾੜਾ ਬੰਦਾ ਕਰੀ ਜਾਂਦਾ, ਉਹ ਨਕਾਰਾਤਮਕ ਸੋਚ ਫਿਰ ਆਪਣੇ 'ਤੇ ਪੈਣੀ ਸ਼ੁਰੂ ਹੋ ਜਾਂਦੀ, ਫਿਰ ਆਪਣਾ ਦਿਨੋਂ ਦਿਨ ਨੁਕਸਾਨ ਹੋਣ ਲੱਗ ਜਾਂਦਾ ਹੈਗਾ। ਤੇ ਕਈ ਵਾਰ ਫਿਰ ਆਪਾਂ ਇੰਨੇ ਇਹਦੀ ਗਰੀਬੀ ਦੇ ਵਿੱਚੋਂ ਨਿਕਲ ਹੀ ਨਹੀਂ ਸਕਦੇ, ਇੰਨੇ ਇਹੋ ਜਿਹੇ ਇਹਨਾਂ ਦੇ ਨਜ਼ਰ ਦੋਸ਼ ਦੇ ਵਿੱਚ ਫਸੇ ਰਹਿੰਦੇ ਹੈਗੇ, ਫਿਰ ਆਪਣੇ ਧਨ ਦਾ ਨੁਕਸਾਨ ਹੋਈ ਜਾਂਦਾ ਹੈਗਾ।
ਆਪਾਂ ਇਹ ਤੋਂ ਕੁਛ ਕਿਤੇ ਵੀ ਬਚ ਨਹੀਂ ਸਕਦੇ ਗੇ। ਫਿਰ ਗਰੀਬੀ ਆਪਣਾ ਫਿਰ ਕਦੇ ਵੀ ਪਿੱਛਾ ਨਹੀਂ ਛੱਡਦੀ ਗੀ। ਤੇ ਇਹਦੇ ਲਈ ਜੀ ਆਪਾਂ ਇਹਨਾਂ ਜਿਹੜਾ ਆਪਾਂ ਦੁਸ਼ਮਣਾਂ ਦਾ ਆਪਾਂ ਖਾਤਮਾ ਕਰਾਂਗੇ, ਫਿਰ ਆਪਣੇ ਪੈਸੇ 'ਚ ਬਚਤ ਹੋਊਗੀ, ਫਿਰ ਆਪਾਂ ਕਰਜ਼ੇ ਤੋਂ ਨਿਜਾਤ ਪਾਵਾਂਗੇ। ਇਹਦੇ ਲਈ ਵੇਖ ਆਪਾਂ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਕਿਸੇ, ਪਰ ਆਪਾਂ ਨੂੰ ਕਈ ਵਾਰ ਖੁਦ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜਾ ਆਪਣੇ ਤੇ ਸਾੜਾ ਕਰਦਾ, ਕਿਹੜਾ ਜਲਨ ਕਰਦਾ। ਆਉਣਾ ਅਗਲੇ ਨੇ ਇੱਧਰ ਉੱਧਰ ਦੇਖ ਕੇ ਫਿਰ ਅੰਦਰ ਹੀ ਅੰਦਰ ਸਾੜਾ ਕਰਨਾ ਵੀ ਇਹਨੇ ਆਹ ਕਰ ਲਿਆ, ਆਹ ਕਰ ਲਿਆ, ਹਨਾ। ਪਤਾ ਹੀ ਨਹੀਂ ਕਿੱਥੇ ਫਿਰ ਉਹ ਕਿਵੇਂ ਨਜ਼ਰ ਲੱਗ ਜਾਂਦੀ, ਫਿਰ ਕਿਉਂ ਆਪਣੇ ਧਨ ਦੇ ਉੱਤੇ ਭਾਰੀ ਪੈ ਜਾਂਦੀਆਂ ਉਹ ਨਜ਼ਰਾਂ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕੁਛ ਕੁ ਆਪਾਂ ਉਪਾਅ। ਜੇ ਮੰਗਲਵਾਰ ਵਾਲੇ ਦਿਨ ਆਪਾਂ ਹਨੂੰਮਾਨ ਨੂੰ ਇਹ ਆਪਾਂ ਮੰਨਦੇ ਹਾਂ ਨਾ, ਸੰਕਟ ਮੋਚਨ ਹਨੂੰਮਾਨ ਜੀ ਨੂੰ ਕਹਿ ਦਿੰਦੇ ਹਾਂ ਆਪਾਂ ਵੀ ਜੋ ਆਪਣੇ ਵੱਡੇ ਤੋਂ ਵੱਡੇ ਸੰਕਟ ਮੋਚਨ ਕਰ। ਜੋ ਜੇ ਆਪਾਂ ਵੇਖ ਹੁਣ ਆਪਾਂ ਸਿੱਖ ਧਰਮ ਦੇ ਵਿੱਚ ਆ, ਆਪਾਂ ਗੁਰੂ ਘਰ ਤੋਂ ਇਲਾਵਾ ਹੋਰ ਆਪਾਂ ਕਿਤੇ ਜਾਂਦੇ ਨਹੀਂ ਗੇ, ਹਨਾ। ਪਰ ਜਦੋਂ ਆਪਾਂ ਘਰ ਦੇ ਵਿੱਚ ਪਸ਼ੂ ਰੱਖੇ ਹੁੰਦੇ, ਆਪਾਂ ਹਨੂੰਮਾਨ ਦੀ ਮੰਨੀ ਜ਼ਰੂਰ ਪਕਾਉਂਦੇ ਆ ਵੀ ਪਸ਼ੂਆਂ 'ਚ ਤੰਦਰੁਸਤੀਆਂ ਬਖਸ਼ੇ, ਵਾਧਾ ਰਵੇ, ਹਨਾ। ਤੇ ਵੇਖੋ ਆਪਾਂ ਸਾਰੇ ਵੇਖ ਸਿੱਖ ਧਰਮ ਦੇ ਵਿੱਚ ਹੋ ਕੇ ਵੀ ਆਪਾਂ ਪਸ਼ੂਆਂ ਵਾਲੇ ਲੋਕ ਵੀ ਆਪਾਂ ਹਨੂੰਮਾਨ ਦੇ ਮੰਦਿਰ 'ਚ ਜਾ ਕੇ ਮੰਨੀ ਜ਼ਰੂਰ ਚੜਾਉਂਦੇ ਆ ਵੀ ਪਸ਼ੂਆਂ ਦੀ ਸੁੱਖ ਸ਼ਾਂਤੀ ਲਈ, ਹਨਾ। ਇਹ ਕੰਮ ਵੇਖ ਆਪਾਂ ਸਾਰੇ ਕਰਦੇ ਆਂਗੇ। ਤੇ ਫਿਰ ਤੁਸੀਂ ਇੱਥੇ ਤੁਸੀਂ ਕੀ ਕਰਨਾ ਜੀ, ਮੰਗਲਵਾਰ ਵਾਲੇ ਦਿਨ ਆਪਣੇ ਘਰ ਦੇ ਵਿੱਚ ਜੇ ਤੁਹਾਡੇ ਪਸ਼ੂਆਂ 'ਚ ਨੁਕਸਾਨ ਹੋ ਰਿਹਾ, ਕੋਈ ਵਪਾਰ 'ਚ ਨੁਕਸਾਨ ਹੋ ਰਿਹਾ, ਘਰ ਦੇ ਵਿੱਚ ਕੋਈ ਬਿਮਾਰੀ ਕਲਾ ਨਹੀਂ ਜਾਂਦੀ, ਤਾਂ ਤੁਸੀਂ ਮੰਗਲਵਾਰ ਵਾਲੇ ਦਿਨ ਦੋ ਕਪੂਰ ਦੀਆਂ ਟਿੱਕੀਆਂ ਲੈ ਲੈਣੀਆਂ ਜੀ, ਪੰਜ ਸਾਬਤ ਲੌਂਗ। ਤੁਸੀਂ ਕਪੂਰ ਹੁੰਦਾ ਨਾ ਜਿਹੜਾ, ਹਮੇਸ਼ਾ ਉਹਨਾਂ ਨੂੰ ਕਹੋ ਵੀ ਸਮੱਗਰੀ ਵਾਲਾ ਤੂੰ ਜਿਹੜਾ ਹਵਨ ਸਮੱਗਰੀ 'ਚ ਵਰਤਿਆ ਜਾਂਦਾ ਉਹ ਕਪੂਰ ਦਿਓ, ਦੂਜਾ ਨਾ ਲੈ ਕੇ ਆਇਓ। ਉਹ ਕਪੂਰ ਦੀਆਂ ਤਿੰਨ ਟਿੱਕੀਆਂ ਲੈ ਲਿਓ, ਪੰਜ ਸਾਬਤ ਲੌਂਗ ਲੈ ਲਿਓ। ਲੌਂਗ ਕੋਈ ਵੀ ਟੁੱਟਿਆ ਫੁੱਟਿਆ ਨਾ ਹੋਵੇ, ਬਿਲਕੁਲ ਸਾਬਤ ਤੇ ਸਹੀ ਲੌਂਗ ਹੋਣ। ਉਹਨਾਂ ਨੂੰ ਇੱਕ ਦੀਵੇ 'ਚ ਜਲਾ ਲੈਣਾ। ਪਹਿਲਾਂ ਤੁਸੀਂ ਆਪਦੇ ਘਰ ਦੇ ਮੰਦਰ ਆ ਜਿਹੜਾ, ਉੱਥੇ ਤੁਸੀਂ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਸ਼ਾਮ ਨੂੰ ਕਰ ਲਿਓ। ਤੁਸੀਂ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਉੱਥੇ ਬੈਠਣਾ। ਬੈਠ ਕੇ ਵੇਖ ਜੋ ਕੋਈ ਦੀਵਾ ਬੱਤੀ ਤੁਸੀਂ ਲਾਉਂਦੇ ਆ ਆਪਦੇ ਦੇਵੀ ਦੇਵਤਿਆਂ ਦੇ ਆਪਦੇ ਕੁੱਲ ਦੇ ਦੇਵਤਿਆਂ ਨੂੰ ਜੋ ਮੰਨਦੇ ਆ, ਜੋਤ ਧੂਪ ਲਾ ਕੇ ਤੁਸੀਂ ਤੇ ਉੱਥੇ ਤੁਸੀਂ ਦੀਵਾ ਲੈ ਲੈਣਾ। ਦੀਵੇ ਦੇ ਵਿੱਚ ਤੁਸੀਂ ਤਿੰਨ ਤਾਂ ਕਪੂਰ ਦੀਆਂ ਟਿੱਕੀਆਂ ਪਾ ਲੈਣੀਆਂ ਤੇ ਪੰਜ ਵਿੱਚ ਸਾਬਤ ਲੌਂਗ ਪਾ ਲੈਂਦੇ ਤੇ ਇਹਨਾਂ ਨੂੰ ਜਲਾ ਲੈਣਾ। ਜਲਾ ਕੇ ਜੀ ਇਹਨਾਂ ਨੂੰ ਇਹ ਤੁਸੀਂ ਆਪਦੇ ਪੂਜਾ ਰੂਮ ਦੇ ਵਿੱਚ ਇਹਨਾਂ ਨੂੰ ਜਲਾਉਣਾ। ਉਸ ਤੋਂ ਬਾਅਦ ਤੁਸੀਂ ਇਹ ਦੀਵੇ ਨੂੰ ਚੱਕਣਾ, ਆਪਦੇ ਸਾਰੇ ਘਰ 'ਚ, ਸਾਰੇ ਕਮਰਿਆਂ 'ਚ, ਕੋਨੇ-ਕੋਨੇ 'ਚ ਇਹਦੇ ਧੂੰਏਂ ਨੂੰ ਘੁਮਾ ਦੇਣਾ ਵੀ ਧੂੰਆਂ ਸਾਰੇ ਘਰ ਦੇ ਵਿੱਚ ਆਪਾਂ ਦਿਖਾ ਦੇਣਾ। ਉਸ ਤੋਂ ਬਾਅਦ ਲਿਆ ਕੇ ਤੁਸੀਂ ਇਹਨੂੰ ਪੂਜਾ ਰੂਮ ਦੇ ਵਿੱਚ ਹੀ ਫੇਰ ਰੱਖ ਲਿਓ। ਰੱਖ ਕੇ ਤੁਸੀਂ ਦੂਜੇ ਦਿਨ ਸੁਬਾਹ, ਬੁੱਧਵਾਰ ਦੀ ਸੁਬਾਹ ਉੱਠੋਗੇ, ਇਹ ਜਿਹੜੀ ਰਾਖ ਹੈ ਇਹਨੂੰ ਥੋੜ੍ਹੇ ਜਿਹੇ ਪਾਣੀ 'ਚ ਪਾ ਲਿਓ। ਜਿਹੜੀ ਕਪੂਰ ਦੀ ਰਾਖ ਬਣੂਗੀ ਨਾ ਦੀਵੇ 'ਚ, ਇਹਨੂੰ ਥੋੜ੍ਹਾ ਜਿਹਾ ਪਾਣੀ ਲੈ ਕੇ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਘੋਲ ਕੇ ਆਪਣੇ ਮੁੱਖ ਦਰਵਾਜ਼ਾ ਉਹਦੇ ਦੋਨੇ ਪਾਸੇ ਪਾ ਦਿਓ। ਬਾਹਰਲੇ ਪਾਸੇ ਨਾ, ਗੇਟ ਤੇ ਦੋਨੇ ਪਾਸੇ ਇਹਨੂੰ ਛਿੜਕ ਛਿੜਕ ਦਿਓ। ਤੁਸੀਂ ਦੇਖੋਗੇ ਜੇ ਤੁਸੀਂ ਪੰਜ ਚਾਰ ਮੰਗਲਵਾਰ ਹੀ ਕਰੋਗੇ ਨਾ, 100% ਤੁਹਾਡੇ ਘਰ ਦੇ ਵਿੱਚ ਫਾਇਦਾ ਹੋ ਜਾਊਗਾ, ਨਕਾਰਾਤਮਕ ਊਰਜਾ ਨਿਕਲ ਜੂ। ਤੁਸੀਂ ਇਹ ਮੰਗਲਵਾਰ ਨੂੰ ਕਰ ਲਿਓ, ਜੇ ਤੁਹਾਨੂੰ ਜ਼ਿਆਦਾ ਦੁੱਖ ਤੇ ਵੀ ਆਪਾਂ ਮੰਗਲਵਾਰ ਤੇ ਸ਼ਨੀਵਾਰ ਇਹ ਤੁਸੀਂ 2 ਦਿਨ ਵੀ ਲਗਾਤਾਰ ਕਰ ਸਕਦੇ ਹੋਗੇ। ਇੱਕ ਫਿਰ ਜਦੋਂ ਵੇਖ ਆਪਣੇ ਘਰ 'ਚ ਬਿਮਾਰੀਆਂ, ਕਲਾ ਕਲੇਸ਼ ਜ਼ਿਆਦਾ ਬਣ ਜਾਂਦੀ ਹੈ, ਹਨਾ, ਕੋਈ ਦਿੱਕਤਾਂ ਆਉਂਦੀਆਂ ਹੈਗੀਆਂ, ਗੰਭੀਰ ਬਿਮਾਰੀ ਆਪਣੇ ਘਰ 'ਚ ਪੈਦਾ ਹੋ ਜਾਂਦੀ ਹੈ, ਪੈਸਾ ਹੀ ਲੱਗੀ ਜਾਂਦਾ ਬਿਮਾਰੀਆਂ 'ਚ ਪੈਸਾ, ਫਿਰ ਤੁਸੀਂ ਰੋਜ਼ਾਨਾ ਸ਼ਾਮ ਨੂੰ ਘਰ ਦੇ ਵਿੱਚ ਕਪੂਰ ਜਗਾਉਣਾ ਸ਼ੁਰੂ ਕਰ ਦਿਓ। ਕਪੂਰ ਨੂੰ ਹਰ ਰੋਜ਼ ਕਪੂਰ ਦੀ ਧੂਫ ਦੇਣੀ ਸ਼ੁਰੂ ਕਰ ਦਿਓ ਤੁਸੀਂ। ਤੇ ਸੁਬਾਹ ਉਸ ਰਾਖ ਨੂੰ ਤੁਸੀਂ ਬਾਰ ਦੇ ਵਿੱਚ ਪਾਣੀ 'ਚ ਘੋਲ ਕੇ ਬਾਰ 'ਚ ਪਾ ਆਉਣੀ। ਫਿਰ ਤੁਸੀਂ ਪਿੱਤਲ ਦੀ ਕਟੋਰੀ ਲੈ ਲਓ ਜੀ। ਜੇ ਕੋਈ ਤੁਹਾਨੂੰ ਲੱਗਦਾ ਵੀ ਸਾਡੇ ਤੋਂ ਕੋਈ ਕੀਤਾ ਕਰਾਇਆ, ਕੋਈ ਦੁਸ਼ਮਣ ਸਾਡਾ ਕੋਈ ਖਹਿੜਾ ਨਹੀਂ ਛੱਡਦਾ, ਵੀ ਸਾਡੇ ਤੋਂ ਕੁਛ ਕਰ ਕਰਾ ਦਿੱਤਾ, ਹਨਾ, ਫਿਰ ਤੁਸੀਂ ਉੱਥੇ ਕੀ ਕਰਨਾ, ਪਿੱਤਲ ਦਾ ਭਾਂਡਾ ਲੈ ਲਿਓ, ਉਹਦੇ ਵਿੱਚ ਦੋ ਕਪੂਰ ਤੇ ਤਿੰਨ ਲੌਂਗ ਪਾ ਲਿਓ। ਇਹਨਾਂ ਨੂੰ ਮੰਗਲਵਾਰ ਤੇ ਸ਼ਨੀਵਾਰ ਵਾਲੇ, ਮੰਗਲਵਾਰ ਵਾਲੇ ਦਿਨ ਕਰ ਲਿਓ ਚਾਹੇ ਸ਼ਨੀਵਾਰ ਵਾਲੇ ਦਿਨ। ਤੇ ਇਹਨੂੰ ਤੁਸੀਂ ਜਗਾ ਕੇ ਸਾਰੇ ਘਰ ਦੇ ਵਿੱਚ ਤੁਸੀਂ ਇਹਦਾ ਧੂੰਆਂ ਦੇਣਾ ਜੀ। ਇਹ ਵੇਖੋ ਤੁਸੀਂ ਕੀਤਾ ਕਰਾਇਆ ਤੁਹਾਡਾ, ਜਿਹਨੇ ਕੀਤਾ ਕਰਾਇਆ ਉਸੇ ਦੇ ਘਰੇ ਵਾਪਸ ਚਲਾ ਜਾਊਗਾ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੁੰਦਾ ਹੈਗਾ। ਦੀਵਾ ਲੈ ਲੈਣਾ ਜੀ, ਉਹਦੇ 'ਚ ਕਾਲੇ ਤਿਲ ਪਾ ਲੈਣੇ ਆ ਤੇ ਉਹਦੇ ਵਿੱਚ ਕਪੂਰ ਰੱਖ ਕੇ ਜਲਾ ਕੇ ਉਹਦੇ ਮੁੱਖ ਦਵਾਰ ਤੇ ਰੱਖ ਦਿਓ। ਤੇ ਇਹਦੇ ਨਾਲ ਵੀ ਜੋ ਵੀ ਕੋਈ ਤੁਹਾਡੇ ਤੇ ਬੁਰਾ ਸੋਚਦਾ, ਬੁਰਾ ਕਰਦਾ, ਉਹ ਨੈਗੇਟਿਵ ਐਨਰਜੀ ਖਤਮ ਹੋ ਜੂਗੀ, ਉਹ ਉਸੇ ਤੇ ਪ੍ਰਭਾਵ ਪਊਗਾ, ਤੁਹਾਡੇ ਤੇ ਕੋਈ ਪ੍ਰਭਾਵ ਨਹੀਂ ਪੈਣਾ। ਜੇ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਲੈ ਆਂਦੀ ਅਸੀਂ, ਫਲਾਣਾ ਸਾੜਾ ਕਰਨ ਲੱਗ ਜਾਂਦਾ, ਨੁਕਸਾਨ ਹੋਣ ਲੱਗ ਜਾਂਦਾ ਜਾਂ ਕੋਈ ਸਾਡੇ ਤੇ ਮੱਚਦਾ, ਹਨਾ, ਉੱਥੇ ਤੁਸੀਂ ਕਰਨਾ ਮਿੱਟੀ ਦਾ ਦੀਵਾ ਲੈ ਲਿਓ, ਉਹਦੇ ਵਿੱਚ ਕਾਲੇ ਤਿਲ ਪਾ ਲਿਓ ਤੇ ਕਪੂਰ ਪੀਸ ਕੇ ਕਪੂਰ ਪਾ ਲਿਓ ਉਹਦੇ ਵਿੱਚ। ਫਿਰ ਤੁਸੀਂ ਆਪਦੇ ਮੁੱਖ ਦਰਵਾਜ਼ੇ ਤੇ ਰੱਖ ਕੇ ਉਹਨੂੰ ਜਲਾ ਦਿਓ। ਤੁਸੀਂ ਦੇਖਿਓ, ਤੁਹਾਡਾ ਕੁਛ ਵੀ ਕੋਈ ਨਹੀਂ ਕਰ ਸਕਦਾ। ਕਪੂਰ ਤੇ ਫਟਕੜੀ ਨੂੰ ਮਿਲਾ ਕੇ ਤੁਸੀਂ ਘਰ ਦੇ ਚਾਰੇ ਕੋਨਿਆਂ ਵਿੱਚ ਰੱਖ ਲਿਓ। ਓਨਾ ਕੁ ਕਪੂਰ ਲੈ ਲਿਓ, ਓਨਾ ਫਟਕੜੀ ਲੈ ਲਿਓ, ਚਾਰਾਂ ਕੋਨਿਆਂ ਦੇ ਵਿੱਚ ਰੱਖ ਦਿਓ, ਰੱਖ ਦਿਓ। ਇਹ 7 ਦਿਨਾਂ ਬਾਅਦ ਉਹਨਾਂ ਨੂੰ ਚੱਕ ਕੇ ਪਾਣੀ 'ਚ ਬਹਾ ਦਿਓ, ਦੁਬਾਰਾ ਫੇਰ ਰੱਖ ਦਿਓ। ਤੁਹਾਡੇ ਘਰ ਦੇ ਵਿੱਚ ਕੁਛ ਵੀ ਕੀਤਾ ਕਰਾਇਆ ਕੋਈ ਅਸਰ ਨਹੀਂ ਕਰਨਾ, ਤੁਸੀਂ ਸਭ ਨੌ ਬਰ ਨੌ ਹੋ ਜਾਓਗੇ। ਤੇ ਜੇ ਹੁਣ ਆਪਾਂ ਨੂੰ ਪਤਾ ਹੁੰਦਾ ਵੀ ਫਲਾਨਾ ਬੰਦਾ ਨਾ ਆਪਣੇ ਦੇ ਉੱਤੇ ਇਸ ਤਰ੍ਹਾਂ ਮਾੜਾ ਕਰ ਰਿਹਾ ਜਾਂ ਮਾੜਾ ਆਪਣੇ ਬਾਰੇ ਸੋਚਦਾ ਹੈਗਾ, ਵੀ ਕਿਵੇਂ ਨਾ ਕਿਵੇਂ ਆਪਾਂ ਇਹ ਤੋਂ ਛੁਟਕਾਰਾ ਪਾ ਕੇ ਵੀ ਇਹ ਆਪਾਂ ਨੂੰ ਤੰਗ ਕਰਦਾ, ਤਾਂ ਤੁਸੀਂ ਚਾਰ ਨਿੰਬੂ ਦੇ ਚਾਰ ਟੁਕੜੇ ਲੈ ਲਓ ਜੀ, ਉਹਦੇ ਵਿੱਚ ਕਪੂਰ ਰੱਖ ਕੇ ਜਿਹੜਾ ਵੀ ਤੁਹਾਡਾ ਮਾੜਾ ਕਰਦਾ ਹੈ, ਤੁਸੀਂ ਉਹਦਾ ਨਾਂ ਜਾਣਦੇ ਹੋ, ਤੁਸੀਂ ਉਹਦਾ ਨਾਂ ਲੈਂਦੇ ਹੋਏ ਉਹਦੇ 'ਚ ਕਪੂਰ ਰੱਖ ਕੇ ਤੁਸੀਂ ਇਹ ਕਹੋ ਵੀ ਮੈਨੂੰ ਵੀ ਇਹ ਤੋਂ ਛੁਟਕਾਰਾ ਦਵਾ, ਇਹ ਮੇਰੇ ਰਸਤੇ 'ਚੋਂ ਪਰਾਂ ਹੋ ਜੇ। ਤੇ ਉਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਕਹਿ ਕਹਾ ਕੇ ਆਪਦਾ ਤੇ ਮੁੜ ਕੇ ਤੁਸੀਂ ਚਾਰੇ ਟੁਕੜੇ ਕਿਸੇ ਸੁਨਸਾਨ ਜਗ੍ਹਾ 'ਚ ਰੱਖ ਦਿਓ। ਤੁਹਾਡਾ ਪਿੱਛਾ ਛੱਡ ਦੂਗਾ ਜੀ, ਤੁਹਾਡਾ ਵਾਤਾਵਰਨ ਸ਼ੁੱਧ ਹੋਊਗਾ, ਤੁਹਾਡੇ ਬਾਰੇ ਚੰਗਾ ਸੋਚਣ ਲੱਗ ਜੂ, ਮਾੜੀ ਸੋਚ ਉਹਦੇ ਦਿਮਾਗ 'ਚੋਂ ਖਤਮ ਹੋ ਜੂ। ਜਿਹੜਾ ਜੀ ਕਪੂਰ ਆ ਨਾ, ਕਪੂਰ ਜਲਾਉਣ ਨਾਲ ਜਿਹੜੀ ਧਨ ਦੀ ਲਕਸ਼ਮੀ ਹੁੰਦੀ ਉਹਦਾ ਵਾਸ ਹੋ ਜਾਂਦਾ ਆਪਣੇ ਘਰ ਦੇ ਵਿੱਚ। ਕਪੂਰ ਲਕਸ਼ਮੀ, ਕਪੂਰ ਦੇ ਉੱਤੇ, ਕਪੂਰ ਦੀ ਸਮੈਲ ਦੇ ਉੱਤੇ, ਖੁਸ਼ਬੂ ਦੇ ਉੱਤੇ ਬਹੁਤ ਮਿਹਰਬਾਨ ਹੁੰਦੀ ਹੈ। ਇਹਦੇ ਲਈ ਆਪਾਂ ਜ਼ਿਆਦਾਤਰ ਉਪਾਅ ਕਪੂਰ ਦੇ ਦੱਸਦੇ ਹਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਤੁਹਾਡੇ ਸਿਰ ਕਰਜ਼ਾ ਹੋ ਗਿਆ, ਤੁਹਾਡੇ ਘਰ ਪੈਸਾ ਨਹੀਂ ਟਿਕਦਾ, ਤਾਂ ਤੁਸੀਂ ਉੱਥੇ ਕੀ ਕਰਨਾ, ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ ਜੀ, ਉਹਦੇ ਵਿੱਚ ਤਿੰਨ ਟਿੱਕੀਆਂ ਕਪੂਰ ਦੀਆਂ, ਪੰਜ ਲੌਂਗ ਪਾ ਲੈਣੇ ਹੈਗੇ ਤੇ ਉਹਦੀ ਇੱਕ ਪੋਟਲੀ ਬਣਾ ਲੈਣੀ ਹੈ। ਪੋਟਲੀ ਬਣਾ ਕੇ ਤੁਸੀਂ ਆਪਣੀ ਤਿਜੋਰੀ ਦੇ ਵਿੱਚ ਰੱਖ ਦਿਓ ਤੇ ਤੁਸੀਂ ਦੇਖਿਓ ਉਹਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੁੰਦਾ। ਤੇ ਇਹਦੇ ਵਿੱਚ ਰੱਖ ਸਕਦੇ ਹੋ ਤੁਸੀਂ ਤੇ ਇਹਨੂੰ 6 ਮਹੀਨਿਆਂ ਬਾਅਦ ਜਾਂ 2-4 ਮਹੀਨਿਆਂ ਬਾਅਦ ਜਦੋਂ ਤੁਹਾਨੂੰ ਲੱਗੇ ਵੀ ਖਰਾਬ ਹੋ ਗਈ, ਉਦੋਂ ਇਹਨੂੰ ਬਦਲ ਦੇਣਾ, ਹੋਰ ਰੱਖ ਲੈਣਾ। ਇਹਨੂੰ ਪਾਣੀ 'ਚ ਬਹਾ ਦੇਣਾ, ਫਿਰ ਤੁਸੀਂ ਹੋਰ ਰੱਖ ਲੈਣਾ। ਇਸ ਤਰ੍ਹਾਂ 2 ਮਹੀਨਿਆਂ ਬਾਅਦ ਵੀ ਰੱਖ ਸਕਦੇ ਹੋ, 6 ਮਹੀਨਿਆਂ ਬਾਅਦ ਵੀ ਰੱਖ ਸਕਦੇ ਹੋਗੇ, ਇਹ ਕੋਈ ਗੱਲ ਨਹੀਂ। ਜਦੋਂ ਤੁਹਾਨੂੰ ਲੱਗੇ ਵੀ ਪੋਟਲੀ ਖਰਾਬ ਹੋ ਗਈ, ਇਹਨੂੰ ਰੱਖ ਦਿਓ। ਅਤੇ ਤਿਜੋਰੀ ਦੇ ਵਿੱਚ ਹਮੇਸ਼ਾ ਖੁਸ਼ਬੂ ਵਾਲੀ ਚੀਜ਼ ਰੱਖੋ। ਜਿੱਥੇ ਤੁਸੀਂ ਪੈਸਾ ਰੱਖਦੇ ਹੋ ਨਾ, ਉੱਥੇ ਅਗਰਬੱਤੀ ਦਾ ਖਾਲੀ ਪੈਕਟ ਰੱਖ ਸਕਦੇ ਹੋ, ਧੂਫ ਦਾ ਖਾਲੀ ਪੈਕਟ ਰੱਖ ਲਓ ਅਤੇ ਖੁਸ਼ਬੂ ਵਾਲੀ ਚੀਜ਼ ਜ਼ਰੂਰ ਰੱਖਿਓ, ਜਾਂ ਕੋਈ ਇੱਤਰ ਵਾਲੀ ਕੋਈ ਸ਼ੀਸ਼ੀ ਪਈ ਹੋਊਗੀ, ਉਹ ਰੱਖ ਸਕਦੇ ਹੋਗੇ। ਉੱਥੇ ਖੁਸ਼ਬੂ ਤੁਹਾਡੇ ਉਹਦੇ ਤਿਜੋਰੀ ਦੇ ਵਿੱਚ ਬਣੀ ਰਵੇ, ਤੁਹਾਡੇ ਘਰ ਦੇ ਵਿੱਚ ਬਰਕਤਾਂ ਵੀ ਬਣੀਆਂ ਰਹਿਣਗੀਆਂ, ਕਰਜ਼ਾ ਵੀ ਦਿਨੋਂ ਦਿਨ ਖਤਮ ਹੋਊਗਾ ਅਤੇ ਪੈਸਾ ਉੱਥੇ ਖੜ੍ਹਨ ਲੱਗ ਜੂਗਾ। ਇਹ ਜੀ ਸੀ ਅੱਜ ਦਾ ਸੀ ਆਪਣੇ ਕੋਲ ਗੁਪਤ ਉਪਾਅ। ਇਹ ਉਪਾਅ ਤੁਸੀਂ ਕਰਿਓ, ਸਾਉਣ ਦੇ ਮਹੀਨੇ ਕਰੇ, ਇਹ ਉਪਾਅ ਤੁਹਾਨੂੰ ਪੂਰਾ ਫਲ ਦੇਣਗੇ ਜੇ ਤੁਸੀਂ ਆਹ ਸਾਉਣ ਦੇ ਮਹੀਨੇ ਦੇ ਵਿੱਚ ਕਰੋਗੇ, ਕਿਉਂਕਿ ਸਾਉਣ ਦੇ ਜਿਹੜੇ ਮਹੀਨਾ ਹੁੰਦਾ, ਦਿਨ ਹੁੰਦੇ, ਦੇਵੀ ਦੇਵਤਿਆਂ ਦੇ ਦਿਨ ਹੁੰਦੇ ਆ ਅਤੇ ਪਵਿੱਤਰ ਰੂਹਾਂ ਲੋਕਾਂ ਦੇ ਵਿੱਚ ਆਉਂਦੀਆਂ, ਵਾਸ ਕਰਦੀਆਂ, ਅਤੇ ਇਹਨਾਂ ਦਿਨਾਂ 'ਚ ਵੀ ਕਰ ਸਕਦੇ ਹੋ। ਜਿਵੇਂ ਕੋਈ ਤਿਉਹਾਰ ਵਾਲਾ ਦਿਨ ਹੁੰਦਾ, ਕੋਈ ਦੀਵਾਲੀ, ਕੋਈ ਦੁਸਹਿਰਾ ਹੁੰਦਾ, ਜਾਂ ਜਿਵੇਂ ਹੁਣ ਆਪਣੇ ਧੰਨ ਗੁਰੂ ਨਾਨਕ ਦੇਵ ਦਾ ਜਨਮ ਦਿਨ ਹੁੰਦਾ ਹੈ, ਹੈ ਨਾ, ਇਹਨਾਂ ਦਿਨਾਂ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋਗੇ, ਤੁਹਾਨੂੰ 100% ਇਸ ਤੋਂ ਫਾਇਦਾ ਹੋਊਗਾ। ਇਹ ਸੀ ਜੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਅੱਗੇ ਤੋਂ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।